ਅਰਵਿੰਦ Kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਕੋਰਟ ਦੇ ਵੱਲੋਂ ਸੰਮਣ ਭੇਜਿਆ ਗਿਆ ਹੈ ਤੇ 16 ਮਾਰਚ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਤੇ ਜਿਸ ਤੋਂ ਬਾਅਦ ਆਪ ਸਰਕਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਲਗਾਤਾਰ ਹਲਚਲ ਪੈਦਾ ਹੋਈ ਹੋਈ ਹੈ। ਤੇ ਦੱਸ ਦਈਏ ਕਿ ਜਿਹੜਾ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜਿਹੜਾ ਈਡੀ ਦੇ ਵੱਲੋਂ ਦੂਜੀ ਸ਼ਿਕਾਇਤ ਦਰਜ ਕੀਤੀ ਗਈ ਤੇ ਜਿਸ ਤੋਂ ਬਾਅਦ ਹੁਣ ਕੋਰਟ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ ਤੇ ਜਿਸ ਦੇ ਦੌਰਾਨ ਹੁਣ 16 ਮਾਰਚ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਦਿੱਤੇ ਗਏ ਨੇ। ਤੇ ਜਿਸ ਤੋਂ ਦੌਰਾਨ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਦੇ ਵੱਲੋਂ ਈਡੀ ਦੇ 8 ਸੰਮਣ ਨੂੰ ਠੁਕਰਾਇਆ ਗਿਆ ਤੇ ਦਿੱਲੀ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਲਗਾਤਾਰ ਪੁੱਛ ਪੜਤਾਲ ਦੇ ਲਈ ਬੁਲਾਇਆ ਗਿਆ ਸੀ, ਪਰੰਤੂ ਉੱਥੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਲਗਾਤਾਰ ਸਵਾਲ ਹੈ ਜਿਹੜੇ ਆਪ ਸਰਕਾਰ ਤੇ ਉੱਠ ਰਹੇ ਨੇ। ਤੇ ਉੱਥੇ ਹੀ ਹੁਣ ਕੋਰਟ ਦੇ ਵੱਲੋਂ ਸੱਦਾ ਦਿੱਤਾ ਗਿਆ ਹੈ ਤੇ ਸੰਮਣ ਜਿਹੜਾ ਫਿਰ ਤੋਂ Kejriwal ਨੂੰ ਭੇਜ ਦਿੱਤਾ ਗਿਆ ਹੈ ਤੇ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਹੈ ਤੇ ਜਿਸ ਤੋਂ ਬਾਅਦ ਹੁਣ 16 ਮਾਰਚ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਦਿੱਤੇ ਗਏ ਨੇ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਪਹਿਲਾਂ 8 ਸੰਮਣ ਈਡੀ ਦੇ ਵੱਲੋਂ ਭੇਜੇ ਗਏ ਸੀ, ਪਰੰਤੂ ਅਰਵਿੰਦ Kejriwal ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ 8 ਸੰਮਣਾਂ ਨੂੰ ਠੁਕਰਾਇਆ ਗਿਆ। ਤੇ ਉੱਥੇ ਹੀ ਅਰਵਿੰਦ Kejriwal ਦੇ ਵੱਲੋਂ ਵੀ ਬੀਤੇ ਦਿਨਾਂ ਦੇ ਵਿੱਚ ਇੱਕ ਸੰਮਣ ਆਇਆ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪੇਸ਼ੀ ਦਵਾਂਗਾ, ਪਰੰਤੂ 12 ਮਾਰਚ ਤੋਂ ਬਾਅਦ ਵੀਡੀਓ ਕਾਨਫਰੰਸ ਜ਼ਰੀਏ ਮੈਂ ਆਪਣੀ ਪੇਸ਼ੀ ਦਵਾਂਗਾ। ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜਾ ਮੇਰੇ ਉੱਤੇ ਗੈਰ ਕਾਨੂੰਨੀ ਤੌਰ ਤੇ ਸੰਮਣ ਭੇਜੇ ਜਾ ਰਹੇ ਨੇ ਤੇ ਮੈਨੂੰ ਫਸਾਉਣ ਦੀ ਕੋਸ਼ਿਸ਼ ਹੈ ਜਿਹੜੀ ਬੀਜੇਪੀ ਰਚ ਰਹੀ ਹੈ। ਤੇ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਪਹਿਲਾਂ 8 ਸੰਮਣ ਭੇਜ ਚੁੱਕੇ ਨੇ, ਪਰੰਤੂ ਜਿਸ ਤੋਂ ਬਾਅਦ ਈਡੀ ਨੇ ਜਿਹੜਾ 8ਵਾਂ ਸੰਮਣ ਭੇਜਿਆ ਤੇ ਜਿਸ ਤੋਂ ਬਾਅਦ ਵੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਪੇਸ਼ ਨਹੀਂ ਹੋਏ। ਤੇ ਉੱਥੇ ਹੀ ਜਿਹੜੇ ਆਪ ਸਰਕਾਰ ਤੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਤੇ ਵਿਰੋਧੀਆਂ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਆਪ ਸਰਕਾਰ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਇੰਨੇ ਇਮਾਨਦਾਰ ਨੇ ਤਾਂ ਉਹ ਪੇਸ਼ ਹੋਣ। ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਰਾਊਜ਼ ਐਵਨਿਊ ਐਕਟ ਦੇ ਕੋਰਟ ਦੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਹੈ ਤੇ ਹੁਣ ਫਿਰ ਤੋਂ 16 ਮਾਰਚ ਨੂੰ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਸੱਦਿਆ ਗਿਆ ਹੈ ਤੇ ਪੇਸ਼ ਹੋਣ ਦੇ ਹੁਕਮ ਦੇ ਦਿੱਤੇ ਗਏ ਨੇ। ਤੇ ਉਹਨਾਂ ਨੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੇ ਵੀ ਕਿਹਾ ਕਿ ਮੈਂ 12 ਮਾਰਚ ਤੋਂ ਬਾਅਦ ਵੀਡੀਓ ਕਾਨਫਰੰਸ ਜ਼ਰੀਏ ਜਿਹੜੀ ਆਪਣੀ ਪੇਸ਼ੀ ਦਵਾਂਗਾ ਤੇ ਸਾਰੇ ਸਬੂਤਾਂ ਸਮੇਤ ਇੱਕ ਇੱਕ ਚੀਜ਼ ਨੂੰ ਲੈ ਕੇ ਜਿਹੜਾ ਪਰਦਾਫਾਸ਼ ਕਰਾਂਗਾ। ਤੇ ਉਹਨਾਂ ਨੇ ਦੂਜੇ ਪਾਸੇ ਬੀਜੇਪੀ ਨੂੰ ਲੈ ਕੇ ਵੀ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਈਡੀ ਦੇ ਵੱਲੋਂ ਜੋ ਵੀ ਸੰਮਣ ਭੇਜੇ ਜਾ ਰਹੇ ਨੇ, ਬੀਜੇਪੀ ਮੈਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਵੱਡੇ ਇਲਜ਼ਾਮ ਆ ਜਿਹੜੇ ਉਹ ਬੀਜੇਪੀ ਤੇ ਲਗਾਏ ਜਾ ਰਹੇ ਨੇ। ਤੇ ਬੀਜੇਪੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਗੈਰ ਕਾਨੂੰਨੀ ਤੌਰ ਤੇ ਸੰਮਣ ਭੇਜੇ ਜਾ ਰਹੇ ਨੇ ਤੇ ਮੈਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ। ਤੇ ਉੱਥੇ ਹੀ ਹੁਣ ਕੋਰਟ ਦੇ ਵੱਲੋਂ ਵੀ ਸੱਦਾ ਦੇ ਦਿੱਤਾ ਹੈ ਤੇ ਹੁਣ 16 ਮਾਰਚ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ਦੇ ਦਿੱਤੇ।